ਨਾਲ ਸਰਪੰਚ ਚੁਣੇ ਗਏ ਹੋ, ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਲੱਗ ਰਿਹਾ, ਬਹੁਤ ਖੁਸ਼ੀ ਦੀ ਗੱਲ ਹੈ ਵੀ ਇਹਨਾਂ ਨੇ ਸਾਨੂੰ ਇੰਨੀ ਇੱਜ਼ਤ ਮਾਣ ਬਖਸ਼ੀ ਹੈ ਤੇ ਬਾਕੀ ਆਉਣ ਵਾਲੇ ਪੰਜ ਸਾਲਾਂ ਦਾ ਸਮਾਂ ਮਿਲਿਆ ਹੈ ਸਾਨੂੰ ਪਿੰਡ ਵਾਸਤੇ ਕੁਛ ਕਰਨ ਦਾ, ਜ਼ਰੂਰ ਕਰਾਂਗੇ, ਕਿਸੇ ਨੂੰ ਕੋਈ ਸ਼ਿਕਾਇਤ ਦਾ ਮੌਕਾ ਨਾ ਦਿੱਤਾ ਜਾਵੇ।
ਕੀ ਤੁਹਾਨੂੰ ਲੱਗਦਾ ਸੀਗਾ ਕਿ ਪਿੰਡ ਆ ਜਿਹੜਾ ਸਾਰਾ ਤੁਹਾਡੇ ਤੇ ਸਰਬਸੰਮਤੀ ਕਰੂਗਾ?
ਲੱਗਦਾ ਤਾਂ ਨਹੀਂ ਸੀ, ਚਲੋ ਹੋ ਗਈ। ਬਾਕੀ ਮੇਰੇ ਪਤੀ ਦੀ ਬਹੁਤ ਇੱਛਾ ਸੀ ਇੱਕ ਵਾਰੀ ਸਾਨੂੰ ਮੌਕਾ ਦਿੱਤਾ ਜਾਵੇ ਤੇ ਹੁਣ ਇਹ ਮੌਕਾ ਮਿਲਿਆ ਸਾਨੂੰ ਪੰਜ ਸਾਲਾਂ ਵਾਸਤੇ। ਅਸੀਂ ਕਰਾਂਗੇ ਕੋਸ਼ਿਸ਼ ਵੀ ਕੋਈ ਗਲਤੀ ਨਾ ਹੋਵੇ, ਸਾਰਿਆਂ ਨੂੰ ਨਾਲ ਲੈ ਕੇ ਚੱਲੀਏ ਮੈਂਬਰਾਂ ਨੂੰ ਤੇ ਉਹਨਾਂ ਦੀ ਸਲਾਹ ਅਨੁਸਾਰ ਹੀ ਕੋਈ ਵੀ ਫੈਸਲਾ ਹੋਵੇ।
ਕਿਹੜੇ ਕੰਮ ਸੋਚੇ ਹੋਏ ਆ ਪਿੰਡ ਦੇ ਵਿੱਚ ਆ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਕਰਨਾ ਚਾਹੋਗੇ?
ਪਹਿਲ ਦੇ ਆਧਾਰ ਤੇ ਜਿਵੇਂ ਕੋਈ ਨਵੀਂ ਆਉਣ ਵਾਲੀ ਪੀੜ੍ਹੀ ਵਾਸਤੇ ਕੁਝ ਗਰਾਊਂਡ ਵਗੈਰਾ ਜਾਂ ਫਿਰ ਇਸ ਤਰ੍ਹਾਂ ਦੇ ਹੋ ਜਾਣ, ਬੱਚਿਆਂ ਵਾਸਤੇ ਵੀ, ਔਰਤਾਂ ਵਾਸਤੇ ਵੀ, ਇਵੇਂ ਤਰ੍ਹਾਂ ਦੇ।
ਇੱਕ ਨਸ਼ਾ ਜਿਹੜਾ ਉਹ ਪਿੰਡਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਫੈਲਿਆ ਹੋਇਆ, ਉਹਦੇ ਵਾਸਤੇ ਵੀ ਕੋਈ ਪਿੰਡ ਵਾਸਤੇ ਤੁਸੀਂ ਸਰਪੰਚ ਹੋ, ਸੋਚੋਗੇ ਕਿ ਲਈ ਪਿੰਡ ਦੇ ਵਿੱਚ ਨਸ਼ਾ ਨਾ ਹੋਵੇ?
ਹਾਂਜੀ ਜੀ ਜ਼ਰੂਰ, ਨਸ਼ਾ ਬਹੁਤ ਵੱਧ ਰਿਹਾ ਅੱਜ ਕੱਲ੍ਹ। ਹੁਣ ਆਉਣ ਵਾਲੀ ਪੀੜ੍ਹੀ ਨਸ਼ੇ ਵਿੱਚ ਹੀ ਡੁੱਬੀ ਹੋਈ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਨਸ਼ੇ ਤੋਂ ਇਹਨਾਂ ਨੂੰ ਬਚਾਇਆ ਜਾ ਸਕੇ।
ਧੰਨਵਾਦ। ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਅਮਨਦੀਪ। ਅਸੀਂ ਸਾਰੀ ਪ੍ਰੈਸ ਦਾ ਪਿੰਡ ਚੱਕ ਛੱਪੜੀ ਵਾਲੇ ਚ ਆਉਣ ਤੇ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ।
ਤੁਹਾਡੇ ਪਿੰਡ ਦੇ ਵਿੱਚ ਆ ਜਿਹੜੀ ਉਹ ਸਰਬਸੰਮਤੀ ਹੋਈ ਹੈ, ਤੁਸੀਂ ਸਰਬਸੰਮਤੀ ਨਾਲ ਮੈਂਬਰ ਬਣੇ ਹੋ, ਨੌਜਵਾਨ ਹੋ ਤੇ ਟੀਚਰ ਵੀ ਹੋ ਤੁਸੀਂ।
ਹਾਂਜੀ।
ਨੌਜਵਾਨਾਂ ਵਾਸਤੇ ਕੀ ਕਰਨਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਵੱਧ ਤੋਂ ਵੱਧ ਜਿਹੜੇ ਖੇਡਣ ਨਾਲ ਅਸੀਂ ਜੋੜਨਾ ਚਾਹੁੰਦੇ ਹਾਂ, ਤਾਂ ਜਿਵੇਂ ਤੁਸੀਂ ਅੱਗੇ ਵੀ ਕਹਿ ਚੁੱਕੇ ਹੋ ਕਿ ਜਿਹੜਾ ਨਸ਼ਾ ਹੈ ਉਹ ਸਾਰੇ ਪੰਜਾਬ ਵਿੱਚ ਪੂਰੀ ਤਰ੍ਹਾਂ ਫੈਲ ਚੁੱਕਿਆ ਹੈ, ਤਾਂ ਅਸੀਂ ਜੋ ਵੀ ਇਸ ਤਰ੍ਹਾਂ ਦਾ ਨਸ਼ੇ ਦਾ ਮੁੱਦਾ ਹੈ, ਇਸ ਨੂੰ ਲੈ ਕੇ ਅੱਗੇ ਚੱਲਾਂਗੇ ਕਿ ਸਾਡੇ ਪਿੰਡ ਵਿੱਚ ਜਿਹੜਾ ਨਸ਼ਾ ਕਿਸੇ ਤਰ੍ਹਾਂ ਨਾ ਆਵੇ।
ਇਹ ਨੌਜਵਾਨ ਨੂੰ ਮੁੱਖ ਧਾਰਾ ਵਿੱਚ ਲਿਆਉਣ ਵਾਸਤੇ ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ?
ਨੌਜਵਾਨਾਂ ਨੂੰ ਅਸੀਂ ਆਪਣੇ ਨਾਲ ਹੀ ਜੋੜਾਂਗੇ। ਕਿਸੇ ਤਰ੍ਹਾਂ ਦਾ ਜੋ ਵੀ ਉਹਨਾਂ ਦੀ ਮੁਸ਼ਕਲ ਹੋਏਗੀ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਨਾਲੇ ਖੇਡਾਂ ਨਾਲ ਵੱਧ ਤੋਂ ਵੱਧ ਜੋੜਾਂਗੇ ਤਾਂ ਨਸ਼ੇ ਤੋਂ ਆਪਣੇ ਆਪ ਹੀ ਉਹ ਜਿਹੜਾ ਦੂਰ ਰਹਿਣਗੇ।
ਇਹ ਅੱਜ ਕੱਲ੍ਹ ਜੇ ਦੇਖਿਆ ਪਿੰਡਾਂ 'ਚ ਕ੍ਰਾਈਮ ਬਹੁਤ ਵੱਧ ਗਿਆ ਜਾਂ ਚੋਰੀ ਵਗੈਰਾ, ਉਸ ਨੂੰ ਰੋਕਣ ਵਾਸਤੇ ਤੁਹਾਡੀ ਪੰਚਾਇਤ ਵੱਲੋਂ ਪਹਿਲ ਦੇ ਆਧਾਰ ਤੇ ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਜਾ?
ਵੈਸੇ ਸਾਡੇ ਪਿੰਡ ਵਿੱਚ ਇਦਾਂ ਦਾ ਕਿਸੇ ਤਰ੍ਹਾਂ ਦਾ ਕੋਈ ਵੀ ਨਹੀਂ ਕਿ ਜਿਹੜਾ ਨੌਜਵਾਨ ਕਿਸੇ ਗਲਤ ਪਾਸੇ ਚੱਲੇਗਾ। ਤਾਂ ਅਸੀਂ ਜੋ ਵੀ ਨੌਜਵਾਨ ਉਹਨਾਂ ਨੂੰ ਪਹਿਲਾਂ ਹੀ ਕਹਿ ਚੁੱਕੇ ਹਾਂ ਕਿ ਜਦੋਂ ਉਹਨਾਂ ਦਾ ਧਿਆਨ ਪੂਰਾ ਖੇਡਾਂ ਵੱਲ ਹੋ ਜਾਏਗਾ ਤਾਂ ਜਿਹੜਾ ਉਹ ਆਪਣੇ ਆਪ ਹੀ ਨਸ਼ੇ ਤੋਂ ਦੂਰ ਹੋ ਜਾਣਗੇ।
ਤੁਸੀਂ ਇੱਕ ਟੀਚਰ ਹੋ, ਟੀਚਰ ਹੋਣ ਦੇ ਨਾਂ ਤੇ ਜਿਹੜੇ ਬੱਚੇ ਆ ਸਿੱਖਿਆ ਤੋਂ ਵਾਂਝੇ ਰਹਿ ਗਏ ਆ ਜਾਂ ਉਹ ਸਿੱਖਿਆ ਵਾਲੇ ਪਾਸੇ ਨਹੀਂ, ਕੀ ਉਹਨਾਂ ਨੂੰ ਵੀ ਕੋਈ ਸਿੱਖਿਆ ਵਾਲੇ ਪਾਸੇ ਲਿਆਉਣ ਦੀ ਕੋਈ ਕੋਸ਼ਿਸ਼ ਕਰੋ?
ਹਾਂਜੀ ਸਰ, ਜੋ ਵੀ ਬੱਚੇ ਸਿੱਖਿਆ ਤੋਂ ਪਿਛੜੇ ਹੋਏ ਨੇ, ਉਹਨਾਂ ਨੂੰ ਜਿਹੜਾ ਅਸੀਂ ਆਪਣਾ ਸਕੂਲ ਵਿੱਚ ਲਿਜਾ ਕੇ ਵੱਧ ਤੋਂ ਵੱਧ ਜੋ ਆਪਣੇ ਵੱਲੋਂ ਪੂਰੀ ਸਹਾਇਤਾ ਹੈ, ਫੀਸ ਵਗੈਰਾ ਦੀ, ਉਹ ਅਸੀਂ ਆਪਣੇ ਆਪ ਕਰਾਂਗੇ।
ਤੁਸੀਂ ਟੀਚਰ ਹੋਣ ਦੇ ਨਾਲ ਨਾਲ ਪੰਚਾਇਤ ਨੂੰ ਵੀ, ਜਿਹੜਾ ਪਿੰਡ ਨੂੰ ਵੀ ਸਮਾਂ ਦੇਣਾ, ਕੀ ਦੋਨੋਂ ਚੀਜ਼ਾਂ ਨੂੰ ਮੇਨਟੇਨ ਕਰ ਪਾਓਗੇ?
ਹਾਂਜੀ ਸਰ, ਬਿਲਕੁਲ। ਵੈਸੇ ਵੀ ਸਾਡੇ ਪਿੰਡ ਵਿੱਚ ਇਦਾਂ ਦੇ ਕੋਈ ਮਸਲੇ ਨਹੀਂ ਕਿ ਹਰ ਰੋਜ਼ ਪੰਚਾਇਤ ਹੋਏਗੀ। ਬਹੁਤ ਘੱਟ ਚਾਂਸ ਹੈ ਕਿ ਜਿਹੜੀ ਸਾਡੇ ਪਿੰਡ ਦੀ ਜਿਹੜੀ ਪੰਚਾਇਤ ਹੈ ਇਕੱਠੀ ਹੁੰਦੀ ਹੈ। ਥਾਣੇ ਤੱਕ ਵੀ ਜਿਹੜੇ ਕਿਸੇ ਤਰ੍ਹਾਂ ਦਾ ਕੋਈ ਵੀ ਮਸਲਾ ਨਹੀਂ ਜਾਂਦਾ, ਤਾਂ ਟਾਈਮ ਜਿਹੜਾ ਸਾਡੇ ਕੋਲ ਬਹੁਤ ਜ਼ਿਆਦਾ ਹੈ।
ਧੰਨਵਾਦ।
ਇੱਕ ਜੀ ਹੋਰ ਜਾਣਨਾ ਚਾਹਾਂਗੇ, ਤੁਸੀਂ ਸਰਬਸੰਮਤੀ ਲਗਾਤਾਰ ਪੰਜ ਪਲਾਨਾਂ ਤੋਂ ਕਰ ਰਹੇ ਹੋ, ਤਾਂ ਹਾਂਜੀ, ਤਿੰਨ ਤਿੰਨ ਪਲਾਨ ਹੋ ਗਏ, ਤਾਂ ਕਹਿਣ ਦਾ ਮਤਲਬ ਇਹ ਕਿ ਕਿੰਨਾ ਕੁ ਖਰਚਾ ਬਚਦਾ? ਕੀ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ ਹੋਰ ਜਿਹੜੀਆਂ ਪਿੰਡਾਂ ਦੀ ਪੰਚਾਇਤਾਂ ਨੂੰ?
ਖਰਚੇ ਤਾਂ ਤਾਂ ਦੇਖ ਹੀ ਰਹੇ ਹਾਂ ਜੀ, ਜਿਵੇਂ ਕਿ ਅੱਗੇ ਜਦੋਂ ਵੀ ਇਲੈਕਸ਼ਨ ਅਨਾਉਂਸ ਹੋ ਜਾਂਦੇ ਆ ਤਾਂ ਜਿਹੜਾ ਨਸ਼ੇ ਦਾ ਜਿਹੜੀ ਵਰਤੋਂ ਹੋਣੀ ਸ਼ੁਰੂ ਹੋ ਜਾਂਦੀ ਹੈ, ਪੈਸੇ ਦੀ ਵਰਤੋਂ ਹੋਣੀ ਸ਼ੁਰੂ ਹੋ ਜਾ ਰਹੀ ਹੈ। ਤਾਂ ਜਿਵੇਂ ਕਿ ਹੁਣ ਫਾਈਲਾਂ ਅਪਲਾਈ ਹੋ ਰਹੀਆਂ, ਤਾਂ ਅਸੀਂ ਦੋ ਦਿਨਾਂ ਤੋਂ ਜਾ ਰਹੇ ਹਾਂ, ਦੇਖ ਰਹੇ ਹਾਂ ਕਿ ਉੱਥੇ ਜਿਹੜਾ ਖਰਚਾ ਬਹੁਤ ਹੀ ਜ਼ਿਆਦਾ ਹੋ ਰਿਹਾ। ਤਾਂ ਸਾਡੀ ਪੰਚਾਇਤ ਇਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਖਰਚਾ ਨਹੀਂ ਹੋਏਗਾ।
ਜੀ।
ਬਾਬਾ ਜੀ, ਪੰਚਾਇਤ ਨੂੰ ਸਰਕਾਰ ਵੱਲੋਂ ਜਿਹੜੀ ਸਰਬਸੰਮਤੀ ਨਾਲ ਚੁਣੀ ਜਾਂਦੀ ਹੈ, ਪੰਜ ਲੱਖ ਰੁਪਈਆ ਮਿਲਦਾ, ਕਿੱਥੇ ਕਿੱਥੇ ਉਹਨੂੰ ਵਰਤ ਰਹੇ ਹੋ?
ਸਭ ਤੋਂ ਪਹਿਲਾਂ ਤੁਹਾਡੇ ਸਾਰਿਆਂ ਦੇ ਆਉਣ ਦਾ ਸਵਾਗਤ ਹੈ ਜੀ ਇੱਥੇ। ਉਸ ਤੋਂ ਬਾਅਦ ਮੈਂ ਸਾਰੀ ਪੰਚਾਇਤ ਜਿਹੜੀ ਹੈ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ, ਜੋ ਕਿ ਸੀਐਮ ਭਗਵੰਤ ਸਿੰਘ ਮਾਨ ਨੇ ਪੰਜ ਲੱਖ ਰੁਪਈਆ ਦੇਣਾ ਹੈ, ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਜਿੱਥੇ ਵੀ ਕੋਈ ਥਾਂ ਇਹੋ ਜਿਹੀ ਹੋਈ, ਪੈਸਾ ਲੱਗਦਾ ਹੋਇਆ ਜਾਂ ਕੋਈ ਨਵੀਂ ਚੀਜ਼ ਬਣਾਉਣੀ ਹੋਈ, ਉੱਥੇ ਪੈਸਾ ਖਰਚ ਕੀਤਾ ਜਾਵੇਗਾ।
ਤੁਸੀਂ ਇਹਨਾਂ ਦੇ ਵਿੱਚੋਂ ਸਾਰੇ ਨਾਲੋਂ ਉਮਰ ਦਰਾਜ ਲੱਗਦੇ ਹੋ। ਇਹਨਾਂ ਨੂੰ, ਛੋਟੇ ਬੱਚਿਆਂ ਨੂੰ ਲੈ ਕੇ ਆਪਦੇ ਨਾਲ ਕਿਸ ਤਰ੍ਹਾਂ ਪੰਜ ਸਾਲ ਤੁਸੀਂ ਪੂਰੇ ਕਰੋਗੇ? ਲੱਗਦਾ ਕਿ ਤੁਹਾਡੀ ਇਹਨਾਂ ਦੇ ਨਾਲ ਦਾ ਤਾਲਮੇਲ ਬੈਠ ਸਕੂ?
ਨਹੀਂ ਜੀ, ਵਾਹਿਗੁਰੂ ਦੀ ਕਿਰਪਾ ਹੋਏਗੀ, ਉਹਦੇ ਨਾਲ ਸਾਰੇ ਰਲ ਕੇ ਜਾਵਾਂਗੇ ਅਸੀਂ ਕਿਤੇ ਵੀ ਜਾਣਾ ਹੋਵੇ। ਸਾਡਾ ਇਹ ਪਹਿਲਾਂ ਅਸੀਂ ਪ੍ਰਣ ਕੀਤਾ ਹੈ, ਪੰਜ ਮੈਂਬਰ, ਛੇਵਾਂ ਸਾਡਾ ਸਰਪੰਚ, ਅਸੀਂ ਜਿੱਥੇ ਵੀ ਜਾਣਾ, ਕੋਈ ਵੀ ਕੰਮ ਕਰਨਾ ਅਸੀਂ ਉਹ ਰਲ ਕੇ ਕਰਾਂਗੇ।
ਬੱਚਿਆਂ ਨੂੰ
ਹਾਂਜੀ, ਇਹ ਮੈਂਬਰ ਸਾਹਿਬ ਜੀ, ਇੱਕ ਗੱਲ ਹੋਰ ਜਾਣਨਾ ਚਾਹਾਂਗੇ। ਇਲੈਕਸ਼ਨ ਚੱਲ ਰਹੇ ਆ ਪਿੰਡਾਂ ਵਿੱਚ, ਤਾਂ ਉੱਥੇ ਕੁਝ ਕੁ ਲੋਕ ਇਹੋ ਜਿਹੇ ਹਨ ਜਿਹੜੀ ਪਿਰਤ ਹੈਗੀ ਹੈ ਵੀ ਅਸੀਂ ਵੋਟਾਂ ਖਰੀਦਾਂਗੇ, ਕੋਈ ਹਜ਼ਾਰ ਤੇ ਖਰੀਦ ਰਿਹਾ, ਦੇਖ ਰਹੇ ਆ, ਕੋਈ ਦੋ ਹਜ਼ਾਰ ਤੇ ਖਰੀਦਿਆ, ਕਈ ਪਿੰਡਾਂ 'ਚ ਕਾ- ਕਾਫੀ ਕੰਪੀਟੀਸ਼ਨ ਹੈ, ਦਸ ਦਸ ਲੱਖ ਦੀ ਵੋਟ ਖਰੀਦਿਆ। ਉਸ ਪਿਰਤ ਨੂੰ ਕਿਵੇਂ ਮਿਟਾਇਆ ਜਾ ਸਕਦਾ?
ਦੇਖੋ ਜੀ, ਜਿਹੜਾ ਪੈਸਾ ਵੋਟ ਖਰੀਦ ਕੇ ਜਿਹੜਾ ਸਰਪੰਚ ਬਣੇਗਾ, ਉਹ ਪਿੰਡ ਦਾ ਵਿਕਾਸ ਨਹੀਂ ਕਰੇਗਾ।
ਜੀ।
ਉਹਦੇ ਮਨ 'ਚ ਪਹਿਲਾਂ ਹੀ ਸੋਚਦੀ ਮੈਂ ਪੈਸਾ ਲਾ ਕੇ ਉਸ ਤੋਂ ਬਾਅਦ ਪੈਸਾ ਕਮਾਉਣਾ ਹੈ। ਸਾਡੇ ਇਸ ਤਰ੍ਹਾਂ ਨਹੀਂ, ਅਸੀਂ ਜਿੰਨਾ ਵੀ ਪੈਸਾ ਆਇਆ ਉਹ ਸਾਰਾ ਹੀ ਪੰਚਾਇਤ ਦੀ ਸਲਾਹ ਨਾਲ ਸਾਰੇ ਵਧੀਆ ਥਾਵਾਂ ਤੇ ਲਾਵਾਂਗੇ। ਇੱਕ ਨਸ਼ਾ ਮੁਕਤ ਅਤੇ ਸਾਰੇ ਛੋਟੇ ਛੋਟੇ ਬੱਚਿਆਂ ਨੂੰ ਮੇਰੇ ਵੱਲੋਂ ਇਹ ਪ੍ਰੇਰਣਾ ਹੋਏਗੀ, ਗੁਰਬਾਣੀ ਦੇ ਨਾਲ ਜੁੜਨ, ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਲੈਣ, ਉਹਨਾਂ ਦੇ ਵਿਚਾਰਾਂ ਤੇ ਚੱਲਣ। ਜਦੋਂ ਉਹਨਾਂ ਦੇ ਵਿਚਾਰਾਂ ਤੇ ਚੱਲਣਗੇ ਗੁਰੂ ਗ੍ਰੰਥ ਸਾਹਿਬ ਦੇ, ਤੇ ਸਾਰਾ ਪਿੰਡ ਨਸ਼ਾ ਮੁਕਤ ਹੋ ਜਾਏਗਾ ਤੇ ਵਧੀਆ।
ਸੁੱਖ ਹੋਏਗਾ ਪਿੰਡ 'ਚ।
ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਸਰਪੰਚੀ ਦੀਆਂ ਬੋਲੀਆਂ ਹੋ ਰਹੀਆਂ, ਲੱਖਾਂ ਕਰੋੜਾਂ ਤੱਕ ਪਹੁੰਚ ਰਹੀਆਂ, ਉਹਨਾਂ ਦੇ ਮੁਕਾਬਲੇ ਜਿਹੜੀ ਸਰਬਸੰਮਤੀ ਨਾਲ ਪੰਚਾਇਤ ਚੁਣੀ ਜਾਂਦੀ ਹੈ ਉਹ ਵੱਧ ਵਿਕਾਸ ਕਰ ਪਾਊਗੀ?
ਬਿਲਕੁਲ ਜੀ, ਉਹ ਵੱਧ ਵਿਕਾਸ ਕਰੂਗੀ। ਜਦੋਂ ਜਿੱਥੇ ਬੋਲੀ ਹੋਏਗੀ ਉੱਥੇ ਨਾਲ ਦੀ ਨਾਲ ਲੜਾਈ ਹੋਣਗੀਆਂ, ਉਹਨਾਂ ਦਾ ਜਿਹੜਾ ਸਮਾਂ ਹੈ ਉਹਨਾਂ ਕੋਲ ਸਮਾਂ ਨਹੀਂ ਹੋਏਗਾ ਕਿਸੇ ਨੂੰ ਦੇਣ ਵਾਸਤੇ। ਇੱਥੇ ਸਾਡਾ ਇੱਕ ਤਾਂ ਸਾਰਾ ਸਮਾਂ ਬਚ ਗਿਆ। ਅਸੀਂ ਜਦੋਂ ਵੀ ਹੁਣ ਫਾਈਲਾਂ ਭਰਨ ਜਾਣੀ ਨੇ, ਸਾਡੇ ਸਰਪੰਚ ਸਾਹਿਬ ਇਕੱਲੇ ਹੀ ਜਾਂਦੇ ਨੇ, ਸਾਡੇ ਸਾਰਿਆਂ ਦੀ ਉਹ ਫਾਈਲਾਂ ਉੱਥੇ ਲੈ ਕੇ ਜਾਂਦੇ ਨੇ। ਸਾਨੂੰ ਤਾਂ ਲੋੜ ਹੀ ਨਹੀਂ ਪਈ ਉੱਥੇ ਜਾਣ ਦੀ। ਕੱਲ੍ਹ ਜਾਣਾ ਕਹਿੰਦੇ ਸਰਪੰਚ ਸਾਹਿਬ ਸਾਨੂੰ ਕਹਿੰਦੇ ਨਿਕਾਲ ਜਾਏ ਸਾਈਨ ਕਰ ਆਏ ਜੇ, ਇਹ ਤਾਂ ਕੋਈ ਨਹੀਂ ਗਏ। ਸਾਡਾ ਸਮਾਂ ਦੋ ਦਿਨਾਂ ਦਾ ਵੀ ਬਚਿਆ ਹੈ। ਜਿੱਥੇ ਇਸ ਤਰ੍ਹਾਂ ਬੋਲੀਆਂ ਲੱਗਦੀਆਂ ਨੇ ਉੱਥੇ ਕੋਈ ਕਿਸੇ ਦੇ ਨਾਲ ਰਲ ਕੇ ਨਹੀਂ ਜਾਏਗਾ।
ਇੱਕ ਅਹ, ਪਿੰਡ ਦੀ ਭਾਈਚਾਰਕ ਸਾਂਝ ਬਣਾਉਣ ਦੇ ਲਈ ਤੁਹਾਡੇ ਵੱਲੋਂ ਕਿਸ ਤਰ੍ਹਾਂ ਯਤਨ ਕੀਤੇ ਜਾਂਦੇ? ਦੇਖਿਆ ਜਾਂਦਾ ਕਿ ਸਰਪੰਚੀ ਚੋਣਾਂ ਲੜਾਈਆਂ ਝਗੜੇ ਕਾਫੀ ਹੁੰਦੇ ਨੇ, ਗੁੱਟਬੰਦੀ ਹੁੰਦੀਆਂ, ਹੋ ਸਕਦਾ ਹੈ ਹੁਣ ਵੀ ਹੋਣ, ਉਸ ਨੂੰ ਤੋੜਨ ਵਾਸਤੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਪੰਚਾਇਤ ਤੋਂ ਉਪਰਾਲੇ ਕੀਤੇ ਆ?
ਅਸੀਂ ਇਹ ਕੋਸ਼ਿਸ਼ ਕਰਾਂਗੇ ਜੋ ਵੀ ਮਾੜਾ ਮੋਟਾ ਅੱਗੇ ਪਹਿਲਾਂ ਹੋਇਆ ਹੈ ਉਹ ਸਾਰਾ ਹੀ ਜਿਹੜੀ ਨਫ਼ਰਤ ਹੈਗੀ ਹੈ ਉਸ ਨੂੰ ਖਤਮ ਕੀਤਾ ਜਾਵੇ, ਜੇ ਕੋਈ ਮਾੜੀ ਮੋਟੀ ਰਹਿੰਦੀ ਹੈ। ਤੇ ਬਾਕੀ ਬਹੁਤ ਵਧੀਆ ਹੋਇਆ। ਪਹਿਲੀ ਗੱਲ ਤਾਂ ਸਾਰੀ ਨਫ਼ਰਤ ਖਤਮ ਹੀ ਹੋ ਗਈ ਸਾਡੇ ਤੇ ਬਹੁਤ ਹੀ ਵਧੀਆ ਸ਼ਾਂਤੀਪੂਰਵਕ ਨਾਲ ਜਿਹੜੀ ਪੰਚਾਇਤ ਸਾਡੀ ਚੋਣ ਹੋਈ ਹੈ, ਚੁਣੀ ਗਈ। ਤੇ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਮੈਨੂੰ ਆਸ ਹੈ ਕਿ ਜਿਹੜਾ ਆਉਣ ਵਾਲਾ ਅਗਲਾ ਪਲਾਨ ਹੋਏਗਾ ਉਹ ਵੀ ਇਸ ਤਰ੍ਹਾਂ ਹੀ ਸਰਬਸੰਮਤੀ ਨਾਲ ਹੀ ਹੋਵੇਗਾ।
ਚੱਕ ਛੱਪੜੀ ਵਾਲਾ ਦਾ ਜੋ ਇਕੱਠ ਦੇਖ ਰਹੇ ਹੋ, ਜਿੱਥੇ ਸਰਬਸੰਮਤੀ ਹੋਈ ਹੈ, ਉੱਥੇ ਪਿੰਡ ਦਾ ਪੂਰਾ ਵੱਡਾ ਏਕਾ ਅਤੇ ਇਕੱਠ ਦਿਖਾਇਆ ਜਾ ਰਿਹਾ ਹੈ। ਇਸ ਇਕੱਠ ਦੇ ਵਿੱਚ ਪੰਜ ਮੈਂਬਰ ਮੌਜੂਦਾ ਲੇਡੀਜ਼ ਪੰਚ। ਤਾਂ ਖੁਸ਼ੀ ਦੀ ਗੱਲ ਇਹ ਹੈ ਕਿ ਇੱਕ ਸਾਂਝੀ ਥਾਂ ਤੇ ਪੰਚਾਇਤ ਘਰ ਦੇ ਵਿੱਚ ਜੋ ਸਰਬਸੰਮਤੀ ਨਾਲ ਅੱਜ ਲੋਕ ਇਕੱਠੇ ਹੋਏ ਨੇ, ਖੁਸ਼ੀ ਮਹਿਸੂਸ ਕਰ ਰਹੇ ਨੇ। ਤਾਂ ਭੈਣਾਂ ਤੇ ਮਾਤਾਵਾਂ ਵੀ ਮੌਜੂਦ ਨੇ।
ਜੋਗਿੰਦਰ ਸਿੰਘ ਕਾਲਕਾ ਤੇ ਕੁਲਦੀਪ ਸਿੰਘ ਤੇ ਅਮਨ ਨੇਕ ਚੰਦ। ਹੋ ਗਏ ਪੂਰੇ ਜੀ? ਹਾਂਜੀ।
ਤੁਸੀਂ ਪਿੰਡ ਦੇ ਵੋਟਰ ਵੀ ਹੋ, ਸਪੋਰਟਰ ਹੀ ਹੋ, ਤਾਂ ਸਭ ਤੋਂ ਪਹਿਲਾਂ ਤੁਹਾਡਾ ਅਸੀਂ ਨਾਮ ਜਾਣਨਾ ਚਾਹਾਂਗੇ।
ਮੇਰਾ ਨਾਮ ਜੀ ਸ਼ਿੰਦਰਪਾਲ ਹੈ ਜੀ।
ਸ਼ਿੰਦਰਪਾਲ ਜੀ, ਤੁਹਾਡੇ ਪਿੰਡ ਦੇ ਸਰਬਸੰਮਤੀ ਸੁਣ ਰਹੇ ਹਾਂ ਕਿ ਤੀਸਰੀ ਵਾਰ ਹੋ ਰਹੀ ਹੈ, ਇਹ ਇਹ ਕੀ ਕਾਰਨ ਹੈ? ਇਸ ਗੱਲ ਦੇ ਪਿੱਛੇ ਕਿਸ ਚੀਜ਼ ਦਾ ਰਾਜ ਰਾਜ ਹੈ? ਕਿਹੋ ਜਿਹਾ ਮੈਸੇਜ ਭੇਜਣਾ ਚਾਹੁੰਦੇ ਹੋ?
ਦੇਖੋ ਜੀ, ਸਰਕਾਰ ਦੇ ਵੱਲੋਂ ਵੀ ਅਨਾਉਂਸ ਕੀਤਾ ਗਿਆ ਕਿ ਜਿਹੜੇ ਪਿੰਡ ਦੇ ਵਿੱਚ ਸਰਬਸੰਮਤੀ ਹੋਊਗੀ, ਪੰਜ ਲੱਖ ਰੁਪਈਆ ਉਹਨੂੰ ਦਿੱਤਾ ਜਾਊਗਾ।
ਜੀ।
ਬਾਕੀ ਸਾਡੇ ਪਿੰਡ ਤਾਂ ਤੀਜੀ ਵਾਰ, ਇਸ ਵਾਰੀ ਤੀਸਰੀ ਵਾਰ ਹੈ ਜਿਹੜੀ ਕਿ ਸਰਬਸੰਮਤੀ ਹੋਈ ਹੈ। ਸਾਡੇ ਪਿੰਡ ਦੇ ਵਿੱਚ ਕਦੇ ਵੀ ਕੋਈ ਇਲੈਕਸ਼ਨ ਵਾਲਾ ਮਾਹੌਲ ਨਹੀਂ ਬਣਿਆ ਕਿਉਂਕਿ ਪਿੰਡਾਂ ਵਿੱਚ ਦੇਖਦੇ ਰਹੇ ਨੇ ਕਿ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਕਾਫੀ ਤਕਰਾਰਬਾਜ਼ੀਆਂ ਹੁੰਦੀਆਂ, ਪੈਸੇ ਦੀ ਖੱਜਲ ਖੁਆਰੀ, ਜਿਹੜਾ ਅਹ, ਪਿੰਡ ਦਾ ਆਪਸੀ ਭਾਈਚਾਰਾ ਉਹ ਟੁੱਟਦਾ।
ਜੀ, ਜੀ
ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਪਿੰਡ ਨੇ ਇਹੀ ਸਹਿਮਤੀ ਕੀਤੀ ਹੈ ਕਿਉਂਕਿ ਵੀ ਇਲੈਕਸ਼ਨ ਤੋਂ ਹਟ ਕੇ ਕਿਉਂਕਿ ਸਰਬਸੰਮਤੀ ਕੀਤੀ ਜਾਵੇ ਤਾਂ ਕਿ ਜਿਹੜੇ ਪਿੰਡ ਦੀ ਤਰੱਕੀ ਹੋ ਸਕੇ ਤੇ ਖੁਸ਼ਹਾਲੀ ਵੱਲ ਵਧਿਆ ਜਾ ਸਕੇ।
ਪਿੰਡ ਦਾ ਅ, ਮਤਲਬ ਕਿੰਨਾ ਕੁ ਜੋ ਮੰਨ ਲਓ ਵਿਕਾਸ ਹੋਣ ਵਾਲਾ ਪਿਆ ਹੈ ਜੀ, ਕਿੰਨਾ ਕੁ ਲੱਗ ਰਿਹਾ ਕੁਛ?
ਲਗਭਗ ਸਾਡੇ ਪਿੰਡ ਦੇ ਵਿੱਚ ਸਾਰੀਆਂ ਸਹੂਲਤਾਂ ਮਿਲ ਚੁੱਕੀਆਂ ਹਨ, ਛੋਟੇ-ਮੋਟੇ ਜਿਹੜੇ ਕੰਮ ਰਹਿੰਦੇ ਹਨ, ਸਾਨੂੰ ਪੂਰੀ ਆਸ ਹੈ ਕਿ ਜਿਹੜੀ ਅਸੀਂ ਨਵੀਂ ਪੰਚਾਇਤ ਚੁਣੀ ਹੈ, ਇਹ ਪੂਰੀ ਆਪਣੀ ਤਨਦੇਹੀ ਦੇ ਨਾਲ ਉਹ ਜਿਹੜੇ ਰਹਿੰਦੇ ਕੰਮ ਨੇ ਉਹਨਾਂ ਨੂੰ ਪੂਰਾ ਕਰੂਗੀ।
ਹਾਂਜੀ। ਜੀ।
ਸਾਰਾ ਪਿੰਡ ਉਹਨਾਂ ਦਾ ਸਹਿਯੋਗ ਦੇਊਗਾ, ਕੋਈ ਵੀ ਕਿਸੇ ਨਾਲ ਵਿਤਕਰੇਬਾਜ਼ੀ ਨਹੀਂ ਹੋਊਗੀ। ਸਾਰੇ ਪਿੰਡ ਨੂੰ ਜੋ ਸ- ਮਤਲਬ ਕਿ ਸਰਕਾਰ ਦੇ ਵੱਲੋਂ ਗ੍ਰਾਂਟਾਂ ਜਾਰੀ ਕੀਤੀਆਂ ਜਾਣਗੀਆਂ, ਸਾਰੇ ਪਿੰਡ ਦੇ ਅਹ, ਸਾਂਝੇ ਤੌਰ ਤੇ ਲਾਈਆਂ ਜਾਣਗੀਆਂ। ਇਹ ਅਸੀਂ ਆਪਣੀ ਪੰਚਾਇਤ ਤੋਂ ਪੂਰੀ ਆਸ ਕਰਦੇ ਹਾਂ।
ਅ, ਸ਼ੁਭ ਨਾਮ ਤੁਹਾਡਾ ਜਾਣਨਾ ਚਾਹਾਂਗੇ ਜੀ।
ਹਰਕ੍ਰਿਸ਼ਨ ਲਾਲ।
ਹਰਕ੍ਰਿਸ਼ਨ ਜੀ, ਆਪਣੇ ਤੁਹਾਡੀ ਇਸ ਟਾਈਮ ਕਿੰਨੀ ਉਮਰ ਹੋ ਗਈ?
ਉਣਹੱਤਰ ਉਣਹੱਤਰ ਸਾਲ।
ਉਣਹੱਤਰ ਦੇ। ਤੁਸੀਂ ਤੁਸੀਂ ਕਿਸੇ ਮਹਿਕਮੇ ਸਰਵਿਸ ਵੀ ਕਰਕੇ ਆਏ ਹੋ?
ਮੈਂ ਦੋ ਮਹਿਕਮਿਆਂ ਵਿੱਚ ਸਰਵਿਸ ਕੀਤੀ ਹੈ ਜੀ।
ਜੀ।
ਅਠਾਰਾਂ ਸਾਲ ਆਰਮੀ ਵਿੱਚ ਐਜ ਏ ਵਾਇਰਲੈਸ ਆਪਰੇਟਰ।
ਜੀ।
ਇਸ ਤੋਂ ਬਾਅਦ ਮੈਂ ਖੇਤੀਬਾੜੀ ਵਿਕਾਸ ਬੈਂਕ ਦੇ ਵਿੱਚ ਐਜ ਏ ਕਲਰਕ ਭਰਤੀ ਹੋਇਆ ਸੀ ਤੇ ਉੱਥੋਂ ਮੈਂ ਡਿਪਟੀ ਮੈਨੇਜਰ ਰਿਟਾਇਰ ਹੋਇਆ।
ਜੀ। ਜੀ, ਤਾਂ ਤੁਹਾਡੇ ਪਿੰਡ ਦੇ ਵਿੱਚ ਇਹ ਸਰਬਸੰਮਤੀ ਹੋਈ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਇਹ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਤੇ ਸਾਰੇ ਪਿੰਡ ਦੇ ਸਹਿਯੋਗ ਦੇ ਸਦਕਾ ਅਸੀਂ ਛੋਟੇ-ਮੋਟੇ ਮਤਭੇਦ ਤੋਂ ਉੱਪਰ ਉੱਠ ਕੇ ਉਪਰਾਲਾ ਕੀਤਾ ਸਾਰੀ ਜਨਤਾ ਨੇ, ਤੇ ਸਾਡੇ ਵਾਸਤੇ ਬੜੀ ਖੁਸ਼ੀ ਵਾਲੀ ਤੇ ਮਾਣ ਵਾਲੀ ਗੱਲ ਹੈ ਕਿ ਸਾਡੀ ਸ- ਇੱਥੇ ਸਰਬਸੰਮਤੀ ਹੋਈ ਹੈ।
ਜੀ। ਜੀ।
ਇਹ ਜੀ ਅੰਕਲ ਜੀ, ਕਿੰਨੀ ਵਾਰੀ ਹੋ ਰਹੀ ਸਰਬਸੰਮਤੀ ਲਗਾਤਾਰ?
ਇਹ ਸਾਡੇ ਸਰਬਸੰਮਤੀ ਤੀਸਰੀ ਵਾਰ ਹੋਈ ਹੈ।
ਜੀ।
ਸਾਡੇ ਪਿੰਡ ਸਰਬਸੰਮਤੀ ਹੋਈ ਜੀ, ਕਿਵੇਂ ਦੇਖਦੇ ਹੋ ਜੀ, ਕਿਵੇਂ ਦਾ ਮਾਹੌਲ ਜੀ?
ਬਹੁਤ ਵਧੀਆ ਹੋਇਆ।
ਹਾਂਜੀ, ਆ ਗੋਲਰ ਸਾਹਿਬ ਕਹਿ ਰਹੇ ਸੀ ਮਤਲਬ ਜਦੋਜਹਿਦ ਵੀ ਹੋਈ ਹੈ, ਗੁੱਸਾ ਬਣਿਆ ਵੀ ਹੋਇਆ ਹੈ ਜੀ ਕੁਛ?
ਮਾੜਾ ਮੋਟਾ ਤਾਂ ਹੁੰਦਾ ਹੀ ਰਹਿੰਦਾ ਜੀ ਪਿੰਡਾਂ ਦੇ ਵਿੱਚ।
ਹਾਂਜੀ ਹਾਂਜੀ। ਤੇ ਇੱਕ ਨਾ ਅੰਕਲ, ਲਾਅ ਆਰਡਰ ਬੜਾ ਖਰਾਬ ਹੈ, ਜਿਵੇਂ ਚੋਰੀਆਂ, ਲੁੱਟਾਂ ਖੋਹਾਂ ਬਹੁਤ ਹੋ ਰਹੀਆਂ ਨੇ, ਤੇ ਆਪਣੀ ਪੰਚਾਇਤ ਕਿਸ ਤਰ੍ਹਾਂ ਸੰਭਾਲ ਰਹੀ ਹੈ ਜੀ?
ਹਾਂਜੀ। ਵੇਖੋ ਜੀ, ਆਵਦੀ ਜ਼ਿੰਮੇਵਾਰੀ ਸਮਝ ਕੇ ਜੋ ਮਤਲਬ ਕਾਨੂੰਨਨ ਕਾਰਵਾਈ, ਉਹ ਸਾਡੇ ਨਾਲ ਨੇ।
ਹਾਂਜੀ ਹਾਂਜੀ।
ਅਸੀਂ ਇਸ ਤੋਂ ਮਤਲਬ ਕਿਉਂ ਇਹ ਪਿੰਡ ਬਿਲਕੁਲ ਇਸ ਕੰਮ ਦੇ ਵਿੱਚ ਹੱਕ 'ਚ ਨਹੀਂ ਹੈ।
ਜੀ, ਇੱਕ ਗੱਲ ਹੋਰ ਜਾਣਨਾ ਚਾਹਾਂਗੇ, ਲੇਡੀ ਸਰਪੰਚ ਬਣੇ ਨੇ, ਨਾਲ ਮਦਨ ਲਾਲ ਦਾ ਸਹਿਯੋਗ ਵੀ ਰਹੇਗਾ, ਪੰਜ ਮੈਂਬਰਾਂ ਦਾ ਸਹਿਯੋਗ ਵੀ ਰਹੇਗਾ। ਤੁਹਾਡੇ ਸਮੇਂ ਦੀ ਜੇ ਪੰਦਰਾਂ ਵੀਹ ਸਾਲ ਪਹਿਲਾਂ ਗੱਲ ਕੀਤੀ ਜਾਵੇ, ਝਗੜੇ ਹੁੰਦੇ ਸੀ, ਪੰਜ ਸੌ ਦਾ ਕੇਸ ਹੋਵੇ, ਢਾਈ ਸੌ ਦਾ ਕੇਸ ਹੋਵੇ, ਤਾਂ ਉਹ ਜਿਹੜੇ ਪਰੇ ਜਿਹਨੂੰ ਕਹਿੰਦੇ, ਉਹ ਇੱਕ ਸਾਥ ਹੈ ਬੈਠ ਕੇ ਨਿਬੇੜ ਲੈਂਦੇ ਸੀ।
ਹਾਂਜੀ।
ਅੱਜ ਕੱਲ੍ਹ ਇਹ ਸਾਰੇ ਮਸਲੇ ਜਿਹੜੇ ਆ ਬਾਹਰ ਜਾਣ ਲੱਗ ਪਏ ਨੇ, ਜਿੱਦਾਂ ਕਿ ਥਾਣਿਆਂ ਵਿੱਚ, ਉੱਥੇ ਵੀ ਉਹ ਖਾਵਣੀ ਬਣ ਜਾਂਦੀ। ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਸਾਡੇ ਤਾਂ ਅੱਗੇ ਵੀ ਪਹਿਲਾਂ ਵੀ ਸ਼ੁਰੂ ਤੋਂ ਲੈ ਕੇ ਇੱਥੇ ਪੰਚਾਇਤ ਵਿੱਚ ਹੀ ਲਗਭਗ ਕੋਈ ਨੜਿਨਵੇਂ ਪਰਸੈਂਟ ਇੱਥੇ ਹੀ ਨਿਬੇੜੇ ਜਾਂਦੇ ਨੇ।
ਜੀ।
ਥਾਣੇ ਜਾਣ ਦੀ ਲੋੜ ਹੀ ਨਹੀਂ ਪੈਂਦੀ।
ਠੀਕ ਹੈ ਜੀ।
ਤਾਂ ਹੁਣ ਪਿੰਡ ਦੇ ਜੇ ਕੰਮ ਕਿੰਨੇ ਕੁ ਹੋਣ ਵਾਲੇ ਪਏ ਆ?
ਜਿਹੜੇ ਵੀ ਪਏ ਨੇ, ਉਹ ਆਦੀ ਜ਼ਿੰਮੇਵਾਰੀ ਸਮਝ ਕੇ ਨਾਲ ਸਾਡੇ ਸੰਯੋਗ ਨੇ, ਲੋਕਾਂ ਦੇ ਸੰਯੋਗ ਨਾਲ ਜੋ ਵੀ ਸਰਕਾਰ ਵੱਲੋਂ ਕੋਈ ਇਮਦਾਦ ਮਿਲੇਗੀ ਜਾਂ ਸਾਡੇ ਆਪ ਮਤਲਬ ਆਪ ਜ਼ਮੀਨ ਦੀ ਜੋ ਆਮਦਨ ਹੋਏਗੀ, ਉਹ ਸਹੀ ਢੰਗ ਨਾਲ ਉਹ ਅਸੀਂ ਸਿਰੇ ਚੜਾਵਾਂਗੇ।
ਹਾਂਜੀ। ਜੀ। ਪੰਚਾਇਤੀ ਜ਼ਮੀਨ ਕਿੰਨੀ ਕੁ ਹੈ ਜੀ?
ਹੈ ਜੀ ਪੰਦਰਾਂ ਸੋਲਾਂ ਸਤਾਰਾਂ ਕਿੱਲੇ।
ਜੀ। ਤੁਹਾਨੂੰ ਦਿਖਾ ਰਹੇ ਹਾਂ, ਮੌਜੂਦਾ ਸਰਪੰਚ ਜੀ ਵੀ ਬੈਠੇ ਨੇ ਅਹ, ਜੋ ਪੰਚਾਇਤ ਘਰ ਦੇ ਵਿੱਚ।
ਬਲਾਕ ਸੰਮਤੀ ਦੇ ਵਾਈਸ
ਤਾਂ ਅਸੀਂ ਜੀ ਸ਼ੁਭ ਨਾਮ ਜਾਣਨਾ ਚਾਹਾਂਗੇ ਭੈਣ ਜੀ ਤੁਹਾਡਾ।
ਸੁਖਵਿੰਦਰ ਕੌਰ ਜੀ।
ਸੁਖਵਿੰਦਰ ਕੌਰ ਜੀ, ਅੱਜ ਤੁਹਾਡੇ ਪਿੰਡ ਦੇ ਵਿੱਚ ਇੱਕ ਲੇਡੀਜ਼ ਭੈਣ ਕਹਿ ਲਓ ਜਾਂ ਉਹਨੂੰ ਦੂਜੇ ਸ਼ਬਦਾਂ 'ਚ ਪਿੰਡ ਦੀ ਮੁਖੀ ਸਰਪੰਚਣੀ ਕਹਿ ਲਓ, ਤਾਂ ਕਿਵੇਂ ਦੇਖਦੇ ਹੋ ਜੀ?
ਮੈਂ ਇਹਨਾਂ ਨੂੰ ਬਹੁਤ ਵਧੀਆ ਨਜ਼ਰ ਨਾਲ ਦੇਖਦੀ ਹਾਂ ਕਿ ਲੇਡੀਜ਼ ਨੂੰ ਮੌਕਾ ਮਿਲਿਆ, ਕਿਉਂ ਮੈਂ ਖੁਦ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਬਲਾਕ ਸੰਮਤੀ ਦੀ ਵਾਈਸ ਚੇਅਰਪਰਸਨ ਰਹਿ ਚੁੱਕੀ ਹਾਂ।
ਜੀ। ਜੀ। ਹਾਂਜੀ। ਜੀ।
ਹਾਂਜੀ, ਮੈਂ ਮਤਲਬ ਇਸੇ ਤਰ੍ਹਾਂ ਹੀ ਜਿਵੇਂ ਹੁਣ ਸਾਡੇ ਪਿੰਡ ਵਿੱਚ ਸਹਿਮਤੀ ਹੋਈ ਹੈ, ਚਲੋ ਬਾਰਾਂ ਤੇਰਾਂ ਪਿੰਡਾਂ ਦਾ ਮਸਲਾ ਸੀ, ਬਲਾਕ ਸੰਮਤੀ ਦੇ ਮਸਲੇ 'ਚ ਸਹਿਮਤੀ ਨਹੀਂ ਹੋ ਸਕਦੀ ਸੀ।
ਹਾਂਜੀ। ਹਾਂਜੀ।
ਜਿਵੇਂ ਅੱਜ ਸਾਡੇ ਪਿੰਡ ਨੇ ਇਹਨਾਂ ਦਾ ਮਾਣ ਬਖਸ਼ਿਆ ਹੈ, ਜਦੋਂ ਮੇਰੇ ਵਾਰੀ ਇਲੈਕਸ਼ਨ ਸੀ, ਮੈਨੂੰ ਇੱਥੋਂ ਵੱਧ ਚੜ੍ਹ ਕੇ ਵੋਟਾਂ ਨਾਲ ਸਹਿਯੋਗ ਦਿੱਤਾ ਗਿਆ ਸੀ।
ਹੋਰ ਪਿੰਡਾਂ ਦੀਆਂ ਭੈਣਾਂ ਨੂੰ ਜੇ ਕੋਈ ਮੌਕਾ ਮਿਲਦਾ ਤਾਂ ਉਹਨਾਂ ਨੂੰ ਮੌਕਾ ਸੰਭਾਲਣਾ ਚਾਹੀਦਾ, ਕੀ ਕਹਿਣਾ ਚਾਹੋ?
ਬਿਲਕੁਲ ਬਿਲਕੁਲ ਜੀ, ਹਾਂਜੀ।
ਜੀ। ਨੂੰ ਤਸਵੀਰਾਂ ਦਿਖਾ ਰਹੇ ਹਾਂ, ਮੌਜੂਦਾ ਸਰਪੰਚ, ਉਹਨਾਂ ਦੀ ਬੇਟੀ ਔਰ ਨਾਲ ਜੋ ਆਪਣੇ ਅਹ ਭਤੀਜੀ, ਅਹ ਉਹਨਾਂ ਦੀ ਭਤੀਜੀ ਤੇ ਨਾਲ ਉਹਨਾਂ ਦੇ ਜੋ ਅਹ ਚਾਚਾ ਜੀ ਬੈਠੇ ਆ। ਤਾਂ ਆਪਾਂ ਫਿਰ ਅਹ ਤਸਵੀਰਾਂ ਦਿਖਾਵਾਂਗੇ। ਤਾਂ ਹਾਂਜੀ, ਕੀ ਰਾਜੇ ਸ਼ੁਭ ਨਾਮ ਜੀ?
ਮੇਰਾ ਨਾਮ ਸ਼ਾਇਨਾ ਕੰਬੋਜ ਹੈ, ਮੈਂ ਇੱਕ ਅਧਿਆਪਕ ਹਾਂ।
ਜੀ।
ਅਤੇ ਮੇਰਾ ਯੂਥ ਨੂੰ ਇਹੀ ਮੈਸੇਜ ਹੈ ਕਿ ਫੋਨਾਂ 'ਚੋਂ ਨਿਕਲ ਕੇ ਸਾਨੂੰ ਖੇਡਾਂ ਵੱਲ ਅਤੇ ਪੜ੍ਹਾਈ ਵੱਲ ਜੁੜਨਾ ਚਾਹੀਦਾ। ਮਤਲਬ ਅੱਜ ਦੇ ਜਿੱਦਾਂ ਬੱਚੇ ਨੇ ਜਾਂ ਵੱਡੇ ਵੀ ਕਹਿ ਲਓ, ਸਾਰੇ ਫੋਨਾਂ ਦੇ ਵਿੱਚ ਹੀ ਵੜੇ ਹੋਏ ਨੇ।
ਜੀ।
ਮਤਲਬ ਸਾਰਾ ਦਿਨ ਆਪਾਂ ਫੋਨ ਯੂਜ਼ ਕਰਦੇ ਹਾਂ। ਤਾਂ ਮੈਂ ਇਹੀ ਕਹਿਣਾ ਚਾਹੂੰਗੀ ਕਿ ਫੋਨਾਂ 'ਚੋਂ ਨਿਕਲ ਕੇ ਤਾਂ ਖੇਡਾਂ ਵੱਲ ਜੁੜਿਆ ਜਾਵੇ ਅਤੇ ਆਪਣੀ ਪੜ੍ਹਾਈ ਵੱਲ ਜੁੜਿਆ ਜਾਵੇ।
ਇੱਕ ਹੋਰ ਜਾਣਨਾ ਚਾਹਾਂਗੇ, ਕਿਉਂਕਿ ਨਸ਼ਾ ਬਹੁਤ ਵੱਧ ਰਿਹਾ, ਮੁੰਡੇ ਤਾਂ ਕਰ ਹੀ ਰਹੇ ਨੇ, ਪਰ ਕਈ ਏਰੀਏ ਦੇ ਵਿੱਚ ਲੜਕੀਆਂ ਵੀ ਨਸ਼ਾ ਕਰ, ਉਹਨਾਂ ਦਾ ਕੀ ਸੁਨੇਹਾ?
ਹਾਂਜੀ। ਹਾਂ, ਨਸ਼ਾ ਇਹਦਾ ਦੇਖੋ ਇੱਕ ਮੁੱਖ ਕਾਰਨ ਇਹ ਹੈ ਕਿ ਬੇਰੁਜ਼ਗਾਰੀ ਵੱਧ ਰਹੀ ਹੈ ਆਪਣੇ ਪੰਜਾਬ 'ਚ ਦੇਖੋ, ਤਾਂ ਉਸ।
ਹਾਂਜੀ। ਵਾਲੇ ਦੇ ਨਵੇਂ ਬਣੇ ਪੰਚ ਅਮਨ ਜੀ ਸਾਡੇ ਨਾਲ ਨੇ। ਅਮਨ ਜੀ, ਤੁਹਾਡੇ ਪਿੰਡ ਵਿੱਚ ਤੁਸੀਂ ਪਿਛਲੇ ਸਰਪੰਚ ਦੇ ਸਮੇਂ ਕੰਮ ਤਾਂ ਬਹੁਤ ਹੋਏ ਨੇ, ਤਾਂ ਹੁਣ ਜਿਹੜੇ ਹੈਗੇ ਪਿੰਡ ਦੇ ਵਿੱਚ ਕਈ ਵਾਰੀ ਲਾਇਬ੍ਰੇਰੀ ਨਹੀਂ ਹੁੰਦੀ, ਖੇਡ ਗਰਾਊਂਡ ਨਹੀਂ ਹੁੰਦਾ, ਕਿਹੜੀ ਚੀਜ਼ ਦੀ ਘਾਟ ਹੈ?
ਹਾਂਜੀ।
ਤੁਹਾਨੂੰ ਕਿੰਨੇ ਸਮੇਂ ਬਾਅਦ ਤੁਸੀਂ ਨਵੇਂ ਰੂਪ ਵਿੱਚ ਖੜਾ ਕਰ ਸਕਦੇ ਹੋ?
ਹਾਂਜੀ, ਸਾਡੇ ਪਿੰਡ ਦਾ ਬਹੁਤ ਵਿਕਾਸ ਹੋ ਚੁੱਕਿਆ ਹੈ, ਪਰ ਜਿਵੇਂ ਤੁਸੀਂ ਲਾਇਬ੍ਰੇਰੀ ਦੀ ਗੱਲ ਕੀਤੀ ਹੈ, ਬਿਲਕੁਲ ਸਹੀ ਗੱਲ ਹੈ ਕਿ ਲਾਇਬ੍ਰੇਰੀ ਲਈ ਜਿਹੜੇ ਬੱਚੇ ਨੂੰ ਫਾਜ਼ਿਲਕਾ ਪੱਚੀ ਤੀਹ ਕਿਲੋਮੀਟਰ, ਜਲਾਲਾਬਾਦ ਵੀਹ ਕਿਲੋਮੀਟਰ ਜਿਹੜਾ ਉਹਨਾਂ ਨੂੰ ਜਾਣਾ ਪੈਂਦਾ ਹੈ।
ਜੀ। ਹਾਂਜੀ ਜੀ।
ਤਾਂ ਜਿਸ ਦਿਨ ਪੰਚਾਇਤ ਜੁੜੀ ਹੈ, ਉਸ ਦਿਨ ਹੀ ਮੁੰਡਿਆਂ ਦਾ ਜਿਹੜਾ ਮੁੱਦਾ ਸਾਡੇ ਕੋਲ ਆਇਆ ਜਾਂ ਬੱਚਿਆਂ ਦਾ ਆਇਆ ਕਿ ਜਿਹੜੇ ਪਿੰਡ ਵਿੱਚ ਲਾਇਬ੍ਰੇਰੀ ਹੋਣੀ ਜ਼ਰੂਰੀ ਹੈ ਜੀ, ਤਾਂ ਜੋ ਉਹਨਾਂ ਦਾ ਜਿਹੜਾ ਇੱਕ ਤਾਂ ਕੀਮਤੀ ਸਮਾਂ ਬਚੇਗਾ ਕਿ ਜਿਹੜਾ ਦੋ ਘੰਟੇ ਜਾਣ ਵਿੱਚ ਆਉਣ ਜਾਣ ਵਿੱਚ ਲੱਗ ਜਾਂਦਾ, ਤਾਂ ਉਹ ਆਪਣਾ ਜਿਹੜਾ ਪਿੰਡ ਵਿੱਚ ਹੀ ਬੈਠ ਕੇ ਜਿਹੜਾ ਵਧੀਆ ਤਰੀਕੇ ਨਾਲ ਪੜ੍ਹ ਸਕਦੇ ਆ।
ਜੀ। ਦੇਖੋ ਜੀ, ਪੰਜ ਲੱਖ ਦਾ ਇਨਾਮ ਤਾਂ ਤੁਸੀਂ ਮੰਨ ਲਓ ਜਿੱਤ ਲਿਆ, ਸਰਬਸੰਮਤੀ ਹੋ ਗਈ ਤੇ ਜਿੱਤ ਲਿਆ। ਹੁਣ ਦੇਖਣਾ ਹੀ ਹੋਵੇਗਾ ਕਿ ਜਦੋਂ ਤੁਹਾਨੂੰ ਸੌ ਵਗੈਰਾ ਚੱਕੀ ਜਾਏਗੀ ਕਿ ਪੰਜ ਲੱਖ ਜਦੋਂ ਆਏਗਾ ਤਾਂ ਇਹਨੂੰ ਸਾਰੇ ਸਭ ਤੋਂ ਪਹਿਲਾਂ ਕਿੱਥੇ ਲਾਓਗੇ?
ਹਾਂਜੀ ਹਾਂ, ਜਿਵੇਂ ਕਿ ਭਗਵੰਤ ਮਾਨ ਨੇ ਕਹਿ ਹੀ ਦਿੱਤਾ ਕਿ ਪੰਜ ਲੱਖ ਆਏਗਾ। ਦੇਖੋ, ਜਦੋਂ ਵੀ ਪੰਜ ਲੱਖ ਆਏਗਾ ਤਾਂ ਪਿੰਡ ਦੀ ਜਿਵੇਂ ਆਪਾਂ ਪਹਿਲੀ ਗੱਲ ਕਰ ਚੁੱਕੇ ਹਾਂ ਕਿ ਜੋ ਵੀ ਸਾਨੂੰ ਕਾਟ ਰੜਕਦੀ ਹੋਏਗੀ ਕਿ ਉਸ ਚੀਜ਼ ਤੇ ਅਸੀਂ ਜਿਹੜਾ ਵਧੀਆ ਤਰੀਕੇ ਨਾਲ ਉਹ ਲਾਵਾਂਗੇ, ਸਾਰੇ ਪਿੰਡ ਦਾ ਸਹਿਯੋਗ ਵੀ ਲਵਾਂਗੇ, ਜਿੱਥੇ ਪਿੰਡ ਵਾਲੇ ਵੀ ਕਹਿਣਗੇ ਅਸੀਂ ਉੱਥੇ ਜਿਹੜਾ ਪੰਜ ਲੱਖ ਜ਼ਰੂਰ ਲਾਵਾਂਗੇ।
ਤਾਂ ਇੱਕ ਅੱਜ ਕੱਲ੍ਹ ਚੋਰੀਆਂ ਦਾ ਮਸਲਾ ਚੱਲ ਰਿਹਾ ਹੋਇਆ, ਪਰ ਉਸ ਚੀਜ਼ ਨੂੰ ਕਵਰ ਕਰਨ ਵਾਸਤੇ ਵਿੱਚੋਂ ਪਿੰਡ ਦੇ ਕਈ ਵਾਰੀ ਚੋਰ ਨਿਕਲ ਪੈਂਦੇ, ਕਿ ਕੈਮਰਿਆਂ ਦੀ ਨਿਗਰਾਨੀ ਕਈ ਹੋਣੀ ਜ਼ਰੂਰੀ ਹੈ ਜੀ, ਵੀ ਇਸ ਬਾਰੇ ਕੀ ਕਹਿਣਾ?
ਹਾਂਜੀ, ਜਿਵੇਂ ਕਿ ਘਰਾਂ ਵਿੱਚ ਕੈਮਰੇ ਲੱਗੇ ਹੋਏ ਆ, ਪਰ ਪਿੱਛੇ ਜਾਂ ਚੋਰੀ ਹੁੰਦੀ ਹੈ, ਪਰ ਅਸੀਂ ਇੱਕ ਸੋਚਿਆ ਕਿ ਚਾਰਾਂ ਪਾਸਿਆਂ ਤੇ ਹੀ ਜਿਹੜੇ ਇੱਕ ਕੈਮਰੇ ਲਾ ਦਿੱਤੇ ਜਾਣ ਵਧੀਆ ਤਰੀਕੇ ਦੇ ਨਾਲ, ਤਾਂ ਜੋ ਉਹਦੇ ਵਿੱਚ ਉਹ ਕਵਰ ਹੋ ਜਾਏ ਕਿ ਕਿਹੜਾ ਬੰਦਾ ਸੀ ਜਾਂ ਕਿਹੜੇ ਪਾਸੇ ਗਿਆ। ਘਰਾਂ ਵਿੱਚ ਜਿਹੜਾ ਉਹ ਪੂਰਾ ਕਵਰ ਨਹੀਂ ਹੁੰਦਾ ਜੀ।
ਜੀ, ਤਾਂ ਹੁਣ ਜਿਹੜਾ ਹੈਗਾ ਇਲੈਕਸ਼ਨ ਦਾ ਦੌਰ ਭਖ ਰਿਹਾ, ਤਾਂ ਨਵੇਂ ਪੰਚਾਂ ਨੂੰ ਵੀ ਮੌਕਾ ਮਿਲ ਰਿਹਾ, ਪੁਰਾਣੇ ਕੁਰਸੀ ਛੱਡ ਨਹੀਂ ਰਹੇ, ਤਾਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਹਰੇਕ ਸਾਲ ਜਿਹੜਾ ਪੰਜ ਸਾਲਾਂ ਬਾਅਦ ਇਲੈਕਸ਼ਨ ਆਉਂਦਾ ਤਾਂ ਨਵਿਆਂ ਨੂੰ ਜਿਹੜਾ ਇੱਕ ਵਾਰੀ ਜ਼ਰੂਰ ਮੌਕਾ ਮਿਲਣਾ ਚਾਹੀਦਾ ਹੈ, ਕਿਉਂਕਿ ਉਹ ਤੋਂ ਪਹਿਲੇ ਪੰਜ ਸਾਲ ਜਿਹੜੇ ਆਪਣੇ ਕਰ ਚੁੱਕੇ ਹੁੰਦੇ ਆ।
ਜੀ, Thank you.
Welcome.
ਹਾਂਜੀ ਦੋਸਤੋ, ਤੁਹਾਨੂੰ ਦਿਖਾ ਰਹੇ ਹਾਂ ਪਿੰਡ ਚੱਕ ਛੱਪੜੀ ਵਾਲਾ, ਜਿੱਥੇ ਕਿ ਲਗਾਤਾਰ ਪੰਦਰਾਂ ਸਾਲਾਂ ਤੋਂ ਯਾਨੀ ਕਿ ਤੀਜੇ ਪਲਾਨ ਤੱਕ ਵੀ ਜੇ ਸਰਬਸੰਮਤੀ ਹੋ ਰਹੀ। ਤੁਹਾਨੂੰ ਪਿੰਡ ਦੀਆਂ ਸੜਕਾਂ ਤੇ ਗਲੀਆਂ ਨਾਲੀਆਂ ਦਿਖਾ ਰਹੇ ਹਾਂ। ਦੇਖੋ ਕਿੰਨਾ ਵਧੀਆ ਵਿਕਾਸ ਹੋਇਆ ਹੋਇਆ। ਇਹ ਇੱਕ ਚੰਗੇ ਸਰਪੰਚ ਦੀਆਂ ਉਮੀਦਾਂ ਨੇ, ਇੱਕ ਚੰਗੇ ਸਰਪੰਚ। ਇਹ ਤੁਹਾਨੂੰ ਹੁਣ ਮੇਨ ਰੋਡ ਅਸੀਂ ਦਿਖਾ ਰਹੇ ਹਾਂ ਜੀ। ਇਹ ਸੀ ਜੀ ਪਿੰਡ ਚੱਕ ਛੱਪੜੀ ਵਾਲਾ, ਜ਼ਿਲ੍ਹਾ ਫਾਜ਼ਿਲਕਾ ਦਾ ਪਿੰਡ। ਤੁਸੀਂ ਦੇਖ ਰਹੇ ਹੋ ਸੜਕਾਂ ਤੇ ਬੂਟੇ ਵੀ ਲੱਗੇ ਨੇ, ਹਰਿਆਲੀ ਵੀ ਹੈ, ਬਹੁਤ ਵਧੀਆ ਜੋ ਵਿਕਾਸ ਨੇ। ਹਰੇਕ ਗਲੀ ਦੇ ਵਿੱਚ ਪ੍ਰੋਪਰ ਗਲੀਆਂ ਵਧੀਆ ਬਣੀਆਂ ਨੇ, ਸਾਫ਼ ਸਫਾਈ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਪਿੰਡ ਦੀਆਂ। ਤਾਂ ਛੱਪੜੀ ਵਾਲਾ ਦੀ ਤੁਹਾਨੂੰ ਫਿਰਨੀ ਦਿਖਾ ਰਹੇ ਹਾਂ। ਤਾਂ ਅਜੇ ਵੀ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਕਈ ਪਿੰਡ ਬੜੇ ਅਧੂਰੇ ਨੇ, ਉਹ ਯਾਨੀ ਕਿ ਵਿਕਾਸ ਨਹੀਂ ਹੋ ਰਹੇ, ਪੰਜ ਪੰਜ ਸਾਲ ਲੰਘ ਜਾਂਦੇ ਨੇ, ਕੰਮ ਪੂਰੇ ਨਹੀਂ ਹੁੰਦੇ। ਤਾਂ ਐਗਜ਼ਾਮਪਲ ਬਣੀ ਰਹਿੰਦੀ ਹੈ ਕਿ ਸੜਕਾਂ ਤੇ ਨਾਲੀਆਂ ਤੇ ਗਲੀਆਂ ਦਾ ਵਿਕਾਸ ਹੀ ਨਹੀਂ ਹੋ ਰਿਹਾ। ਤੁਹਾਨੂੰ ਇੱਕ ਵਾਰ ਫੇਰ ਤਸਵੀਰਾਂ ਦਿਖਾ ਰਹੇ ਹਾਂ ਕਿ ਪ੍ਰੋਪਰ ਵਧੀਆ ਢੰਗ ਦੇ ਨਾਲ। ਇਹ ਦੇਖੋ ਜੀ, ਮੇਨ ਰੋਡ, ਮੇਨ ਸੜਕ ਜਿਹੜੀ ਹੈਗੀ ਪਿੰਡ ਦੇ ਵਿੱਚ ਐਂਟਰੀ ਕਰ ਰਹੇ ਹਾਂ, ਤਾਂ ਦੋਨੋਂ ਸਾਈਡਾਂ ਤੋਂ ਪ੍ਰੋਪਰ ਖਾਲੀਆਂ ਬਣੀਆਂ ਬਣੀਆਂ ਹੋਈਆਂ ਨੇ। ਜੋ ਵੇਸਟ ਪਾਣੀ ਹੈ ਉਹ ਛੱਪੜ ਤੱਕ ਜਾਂਦਾ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਚੱਕ ਛੱਪੜੀ ਵਾਲਾ ਪਿੰਡ ਦੀਆਂ।
ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਨਾਲ ਗੁਰੂ ਘਰ ਹੈ ਜੀ ਔਰ ਇਸ ਤੋਂ ਬਾਅਦ ਪੰਚਾਇਤ ਹੈ ਜੀ, ਤੁਹਾਨੂੰ ਦਿਖਾ ਰਹੇ ਹਾਂ, ਪੰਚਾਇਤ ਘਰ ਹੈ ਔਰ ਨਾਲ ਗੁਰੂ ਘਰ ਹੈ। ਤਸਵੀਰਾਂ ਦਿਖਾ ਰਹੇ ਹਰੇਕ ਚੌਂਕ ਦੀਆਂ। ਹਰੇਕ ਚੌਂਕ ਬੜਾ ਵਧੀਆ ਪ੍ਰੋਪਰ ਤਰੀਕੇ ਨਾਲ ਬਣਿਆ ਗਿਆ, ਕਿਉਂਕਿ ਇੱਥੋਂ ਹੀ ਇਹ ਅ, ਹੋਰ ਸੁਨੇਹੇ ਜਾਣਗੇ ਕਿ ਜੇ ਪਿੰਡ ਦਾ ਵਿਕਾਸ ਚੰਗਾ ਹੋਏਗਾ ਤਾਂ ਉਹ ਇੱਕ ਅ, ਸ਼ਾਬਾਸ਼ ਮਿਲਦੀ ਹੈ ਪੁਰਾਣੇ ਬਜ਼ੁਰਗਾਂ ਤੋਂ ਕਿ ਵੀ ਸਾਡੇ ਜੋ ਪੁਰਖੀ ਅ, ਵੱਡੇ ਵਡੇਰੇ ਸੀ, ਉਹਨਾਂ ਦੇ ਸਿੱਖਿਆ ਤੇ ਚੱਲ ਕੇ ਪਿੰਡ ਦਾ ਵਿਕਾਸ, ਅ, ਇਹ ਵਿਕਾਸ ਪ੍ਰੋਪਰ ਪ੍ਰੈਕਟੀਕਲ ਰੂਪ ਤੇ ਬੋਲਦਾ, ਨਾ ਕਿ ਮੋਬਾਈਲਾਂ ਵਿੱਚ ਬੋਲਦਾ ਜੀ। ਅ, ਸਾਡੇ ਨਾਲ ਮੌਜੂਦ ਨੇ ਜੀ, ਨਾਮ ਜਾਣਨਾ ਚਾਹਾਂਗੇ।
ਬਲਦੇਵ ਰਾਜ ਜੀ।
ਅ, ਬਲਦੇਵ ਜੀ, ਅ, ਤੁਹਾਡੇ ਪਿੰਡ ਵਿੱਚ ਜੋ ਲੇਡੀਜ਼ ਪੰਚ ਬਣੇ ਨੇ, ਤਾਂ ਇਸ ਤੋਂ ਪਹਿਲਾਂ ਵੀ ਅ, ਮੇਰੇ ਹਿਸਾਬ ਨਾਲ ਜਿੰਨੇ ਵੀ ਸਰਪੰਚ ਰਹੇ, ਕੰਮ ਤਾਂ ਤੁਹਾਡੇ ਸੜਕਾਂ ਨਾਲੀਆਂ ਦੇ, ਪੈਨਸ਼ਨਾਂ ਦੇ ਲਗਭਗ ਪੂਰੇ ਨੇ, ਤਾਂ ਹੁਣ ਇਹ ਕਿਵੇਂ ਦੇਖਦੇ ਹੋ, ਕਿੰਨੇ ਕੁ ਕੰਮ ਬਾਕੀ ਪਏ ਨੇ?
ਸਾਡੇ ਪਿੰਡ ਵਿੱਚ ਜੋ ਥੋੜੇ ਬਹੁਤ ਕੰਮ ਰਹਿੰਦੇ ਨੇ, ਸਾਨੂੰ ਪੂਰੀਆਂ ਉਮੀਦਾਂ ਨੇ ਵੀ ਇਹ ਪੰਚਾਇਤ ਪੂਰੇ ਕਰ ਦੇਵੇਗੀ, ਕਿਉਂਕਿ ਸਾਡੇ ਪਿੰਡ ਤੀਸਰੀ ਵਾਰ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ, ਜੋ ਕਿ ਇੱਕ ਬਹੁਤ ਵਧੀਆ ਵਧੀਆ।
ਹਾਂਜੀ। ਜੀ। ਹਾਂਜੀ ਹਾਂਜੀ, ਆ ਤੁਹਾਨੂੰ ਅ, ਵੀਰ ਨੇ ਵਧੀਆ ਦੱਸਿਆ ਕਿ ਇਹ ਅ, ਸਾਡੇ ਕੰਮ ਲਗਭਗ ਪੂਰੇ ਨੇ। ਤੁਹਾਨੂੰ ਪਿੰਡ ਦਾ ਜੋ ਪੈਲਸ ਦਿਖਾ ਰਹੇ ਹਾਂ ਜੀ, ਆ ਪੈਲਸ ਦਿਖਾ ਰਹੇ ਹਾਂ। ਇਹ ਦੇਖੋ ਜੀ, ਬਹੁਤ ਵਧੀਆ ਪੈਲਸ ਬਣਿਆ। ਇੱਥੇ ਅਮੀਰ ਹੈ, ਗਰੀਬ ਹੈ, ਤਾਂ ਇੱਥੇ ਸਾਰਾ ਪ੍ਰੋਪਰ ਸਮਾਨ ਮਿਲਦਾ ਹੈ। ਤਾਂ ਤੁਹਾਨੂੰ ਜਿਹੜਾ ਚੱਕ ਛੱਪੜੀ ਵਾਲ ਦਾ ਪੈਲਸ ਦਿਖਾ ਰਹੇ ਹਾਂ। ਅੱਗੇ ਨਾਲ ਡੇਰਾ ਜੀ। ਹਾਂਜੀ, ਡੇ- ਡੇਰਾ ਜਾਣਨਾ ਚਾਹਾਂ, ਕਿਹੜਾ ਡੇਰਾ ਹੈ ਜੀ?
ਡੇਰਾ ਬਾਬਾ ਭੁੰਮਣ ਸ਼ਾਹ ਜੀ।
ਜੀ, ਡੇਰਾ ਬਾਬਾ ਭੁੰਮਣ ਸ਼ਾਹ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਇੱਥੇ ਵੀ ਤੁਹਾਨੂੰ ਜੀ ਇਹ ਅ, ਸਵੇਰੇ ਸ਼ਾਮ ਅ, ਗੁਰੂ ਘਰ ਨਾਲ ਜੋੜਨ ਦੀ ਔਰ ਮਰਿਆਦਾ ਮੁਤਾਬਕ ਗੁਰਦੁਆਰਾ ਵੀ ਹੈ, ਡੇਰਾ ਵੀ ਹੈ, ਧਰਮਸ਼ਾਲਾ ਵੀ ਹੈ, ਪੈਲਸ ਵੀ ਹੈ। ਤਾਂ ਇੱਕ ਵਾਰ ਫਿਰ ਅਸੀਂ ਤੁਹਾਨੂੰ ਫਿਰ ਪਿੰਡ ਦਾ ਵਿਊ ਦਿਖਾ ਦਿੰਨੇ ਆ। ਬਹੁਤ ਹੀ ਆਨੰਦ ਆ ਰਿਹਾ ਕਿ ਸੜਕਾਂ ਤੇ ਜਾਣ ਦਾ ਨਜ਼ਾਰਾ ਦੇਖੋ ਕਿੰਨਾ ਵਧੀਆ ਜੀ। ਬੱਚੇ ਖੇਡ ਰਹੇ ਨੇ, ਇੱਧਰ ਵ੍ਰਿਕਸ਼ ਲੱਗ ਰਹੇ ਨੇ ਫਲਦਾਰ, ਛਾਂਦਾਰ, ਫਲਾਵਰ ਵਾਲੇ। ਤਾਂ ਹਾਂਜੀ, ਇਹ ਡੇਰਾ ਬਾਬਾ ਭੁੰਮਣ ਸ਼ਾਹ।
ਇੱਕ ਡੇਰਾ ਬਾਬਾ ਮੋਹਨ ਸ਼ਾਹ ਜੀ। ਬਾਬਾ ਮੋਹਨ ਸ਼ਾਹ ਜੀ।
ਬਾਬਾ ਮੋਹਨ ਸ਼ਾਹ, ਜਿੱਥੇ ਮੇਲਾ ਲੱਗਦਾ। ਬੱਚੇ ਵੀ ਦੇਖੋ ਜੀ ਆਨੰਦ ਲੈ ਰਹੇ ਨੇ। ਤਾਂ ਹੋਰ ਸੜਕਾਂ ਨਾਲੀਆਂ ਜਿਹੜੀਆਂ ਬਹੁਤ ਵਧੀਆ ਤਰੀਕੇ ਬਣੀਆਂ।